ਅੱਜ ਫੇਰ ਇੱਕਬਾਲ ਕਲਿਆਣ ਜੀ ਦੀ ਇੱਕ ਹੋਰ ਰਚਨਾ, ਸੂਰਜ ਦੀ ਤਪਸ਼। ਕੋਈ ਪਾਣੀ ਤੇ ਅਲਫਾਜ਼ਾਂ ਨੂੰ ਨਾ ਲਿਖ ਸਕਿਆ, ਤੁਰਿਆ ਨਹੀਂ ਕੋਈ ਜੇਬ 'ਚ ਪਾ ਕੇ ਕਦੇ ਹਵਾਵਾਂ ਨੂੰ। ਵਗਦੇ ਵਹਿਣ ਨਿਗਾਹਾਂ ਨਾਲ ਨਾ ਠੱਲ ਹੁੰਦੇ, ਜੋ ਹੰਝੂਆਂ ਨਾਲ ਬਣੇ ਹੋਏ ਖਾਰੇ ਦਰਿਆਵਾਂ ਨੂੰ। ਕੱਲਰ ਰੋੜਾਂ ਉੱਪਰ ਤੁਰਨ ਦੇ ਪਾਂਧੀ ਜੋ, ਕੱਲਰ ਰੋੜਾਂ ਉੱਪਰ ਤੁਰਨ ਦੇ ਪਾਂਧੀ ਜੋ, ਗੱਲਾਂ ਨਾਲ ਨਹੀਂ ਨਾਪ ਹੁੰਦਾ ਉਹਨਾਂ ਦੇ ਰਾਹਾਂ ਨੂੰ। ਤੂਫਾਨਾਂ ਅੱਗੇ ਖੜ੍ਹ ਕੇ ਦੀਵੇ ਬਾਲਣ ਜੋ, ਉਹ ਤਰਜ਼ੇ ਜ਼ਿੰਦਗੀ ਨਾਲ ਬਦਲਦੇ ਔੜ ਫਿਜ਼ਾਵਾਂ ਨੂੰ। ਜੋ ਤਪਸ਼ ਸੂਰਜ ਦੀ ਝੋਲੀ ਪਾ ਕੇ ਜੰਮੇ ਨੇ, ਉਹਨਾਂ ਬਚਪਨ ਤੋਂ ਹੀ ਖੇਡ ਬਣਾਇਆ ਗਰਮ ਹਵਾਵਾਂ ਨੂੰ। ਜੇ ਕੱਚ ਸੱਚ ਦੀ ਚੋਭ ਪੱਲੇ ਹੈ ਇੱਕਬਾਲ ਕਲਿਆਣ, ਜੇ ਕੱਚ ਸੱਚ ਦੀ ਚੋਭ ਪੱਲੇ ਹੈ ਇੱਕਬਾਲ ਕਲਿਆਣ, ਫਿਰ ਖੌਫ ਨਾ ਕਦੇ ਮੇਟ ਸਕੇ ਉਹਨਾਂ ਵਾਹਿਦ ਕਥਾਵਾਂ ਨੂੰ, ਉਹਨਾਂ ਵਾਹਿਦ ਕਥਾਵਾਂ ਨੂੰ।